ਲਓ ਜੀ, ਉਸ ਵਕਤ ਦੀ ਗੱਲ ਹੈ ਜਦੋਂ ਜੰਜਾਂ ਰਾਤ ਰਹਿੰਦੀਆਂ ਹੁੰਦੀਆਂ ਸੀਗੀਆਂ ਤੇ ਜਾਨੀ ਜੰਜ ਦੀ ਰੋਟੀ ਬੰਨ੍ਹ ਦਿੰਦੀਆਂ ਸੀ ਬੀਬੀਆਂ ਮੇਲਣਾ। ਤੇ ਉਸ ਵਕਤ ਦਾ ਵਾਤਾਵਰਨ, ਬੀਬੀਆਂ ਜੰਜ ਜਦੋਂ ਬੰਨ੍ਹਦੀਆਂ ਸੀਗੀਆਂ, ਉਹ ਕਿਸ ਤਰ੍ਹਾਂ ਬੰਨ੍ਹਦੀਆਂ ਸੀਗੀਆਂ, ਪਿਛਲਾ ਇਤਿਹਾਸ ਪੇਸ਼ ਕਰਨ ਜਾ ਰਿਹਾ ਜੀ Karam Singh Mahla। ਬੰਨਾ ਮੱਕੀ ਤੇ ਮਖਾਣਾ, ਬੰਨਾ ਜਾਂਝੀਆਂ ਦਾ ਖਾਣਾ, ਤੁਸੀਂ ਅਜੇ ਅੰਨ ਪਾਣੀ ਨਾ ਜੇ ਖਾਇਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ। ਬੰਨਾ ਰੇਵੜੀ ਪਤਾਸਾ, ਬੰਨਾ ਜਾਂਝੀਆਂ ਦਾ ਹਾਸਾ, ਐਵੇਂ ਖੇੜ ਖੇੜ ਨਾ ਵਿਰਲਾਇਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ। ਉਹ ਬੰਨਾ ਪੀਪੇ ਵਿੱਚ ਘਿਓ, ਬੰਨਾ ਲਾੜੇ ਜੀ ਦਾ ਪਿਓ, ਹੇ ਤੁਸੀਂ ਲਾੜਾ ਜੀ ਦੇ ਪਿਤਾ ਨੂੰ ਛਿਡਾਓ ਜਾਂਝੀਓ, ਬੰਨ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ। ਬੰਨਾ ਛੋਲੇ ਅਤੇ ਮਾਂ, ਬੰਨਾ ਲਾੜੇ ਜੀ ਦੀ ਮਾਂ, ਤੁਸੀਂ ਲਾੜਾ ਜੀ ਦੀ ਮਾਤਾ ਨੂੰ ਛਿਡਾਓ ਜਾਂਝੀਓ, ਬੰਨ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ। ਬੰਨਾ ਬੰਨਾ ਜੰਦਰਾ ਤੇ ਚਾਬੀ, ਬੰਨਾ ਲਾੜੇ ਜੀ ਦੀ ਭਾਬੀ, ਤੁਸੀਂ ਲਾੜਾ ਜੀ ਦੀ ਭਾਬੀ ਨੂੰ ਛਿਡਾਓ ਜਾਂਝੀਓ, ਬੰਨ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ। ਬੰਨਾ ਮੀਟ ਤੇ ਪਨੀਰ, ਬੰਨਾ ਲਾੜੇ ਜੀ ਦੇ ਵੀਰ, ਬੰਨਾ ਲਾੜੇ ਜੀ ਦੇ ਵੀਰ, ਤੁਸੀਂ ਲਾੜੇ ਜੀ ਦੇ ਵੀਰ ਨੂੰ ਛਿਡਾਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ। ਬੰਨਾ ਸੁੰਡ ਤੇ ਜਵੈਣ, ਬੰਨਾ ਲਾੜੇ ਜੀ ਦੀ ਭੈਣ, ਤੁਸੀਂ ਲਾੜਾ ਜੀ ਦੀ ਭੈਣ ਨੂੰ ਛਿਡਾਓ ਜਾਂਝੀਓ, ਬੰਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਂਝੀਓ।
ਉਹ ਬੰਨਾ ਚਾਇਆ ਤੇ ਲਾਚੀ ਬੰਨਾ ਲਾੜਾ ਜੀ ਦੀ ਚਾਚੀ। ਤੁਸੀਂ ਲਾੜਾ ਜੀ ਦੀ ਚਾਚੀ ਨੂੰ ਛਿਡਾਓ ਜਾਨੀਓ, ਛਡਾਉਣੀ ਜਾਨੀ ਆ ਤਾਂ ਮਾਲੇ ਨੂੰ ਮਹਿੰਗਾਓ ਜਾਨੀਓ, ਹੁਣ ਜਾਨੀ ਆ ਤਾਂ ਮਾਲੇ ਨੂੰ ਮਹਿੰਗਾਓ ਜਾਨੀਓ। ਬਾਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਨੀਓ, ਬਾਨੇ ਦਿੱਤਾ ਅੰਨ ਪਾਣੀ ਵੇ ਛਿਡਾਓ ਜਾਨੀਓ।